ਅਸੀਂ ਜਿਸ ਕਿਤਾਬ ਦੀ ਗੱਲ ਕਰਨ ਜਾ ਰਹੇ ਹਾਂ, ਉਹ ਹੈ ਪ੍ਰੋਫੈਸਰ ਮੋਹਨ ਸਿੰਘ ਰਚਨਾਵਲੀ, ਜਿਸ ਨੂੰ ਸੰਪਾਦਨ ਕੀਤਾ ਹੈ ਡਾਕਟਰ ਧਨਵੰਤ ਕੌਰ ਨੇ ਤੇ ਪ੍ਰਕਾਸ਼ਿਤ ਕੀਤਾ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪਬਲੀਕੇਸ਼ਨ ਬਿਊਰੋ ਨੇ। ਪ੍ਰੋਫੈਸਰ ਮੋਹਨ ਸਿੰਘ ਪੰਜਾਬੀ ਦਾ ਇੱਕ ਵੱਡਾ ਸ਼ਾਇਰ, ਜਿਸ ਨੇ ਚਾਰ ਹੰਝੂ ਕਾਵਿ ਪੁਸਤਕ ਦੇ ਰਾਹੀਂ ਪੰਜਾਬੀ ਸਾਹਿਤ ਵਿੱਚ ਪ੍ਰਵੇਸ਼ ਕੀਤਾ। ਉਸ ਤੋਂ ਬਾਅਦ ਸਾਵੇਂ ਪੱਤਰ, ਕੱਚ ਸੱਚ, ਆਵਾਜ਼ਾਂ, ਜੈਮੀਰ, ਵੱਡਾ ਵੇਲਾ ਆਦਿ ਪੁਸਤਕਾਂ ਲਿਖੀਆਂ। ਵੱਡਾ ਵੇਲਾ ਲਈ ਉਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਨਨਕਾਇਨ ਉਹਨਾਂ ਦਾ ਮਹਾਕਾਵਿ, ਜੋ ਕਿ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਹੈ। ਇਸ ਤੋਂ ਇਲਾਵਾ ਉਹਨਾਂ ਦਾ ਇੱਕੋ ਇੱਕ ਕਾਵਿ ਸੰਗ੍ਰਹਿ ਨਿੱਕੀ ਨਿੱਕੀ ਵਾਸ਼ਨਾ ਸ਼ਾਮਿਲ ਹੈ। ਇਹ ਪੁਸਤਕ ਸਾਨੂੰ ਪ੍ਰੋਫੈਸਰ ਮੋਹਨ ਸਿੰਘ ਦਾ ਸਮੁੱਚੀ ਰਚਨਾ ਦਾ ਅਧਿਐਨ ਕਰਨ ਲਈ ਬਹੁਤ ਲਾਹੇਵੰਦ ਸਾਬਿਤ ਹੋਵੇਗੀ ਅਤੇ ਇਸ ਰਾਹੀਂ ਅਸੀਂ ਮੋਹਨ ਸਿੰਘ ਦੀ ਸਮੁੱਚੀ ਕਾਵਿ ਰਚਨਾ ਨੂੰ ਸਮਝ ਸਕਦੇ ਹਾਂ ਅਤੇ ਅਧਿਐਨ ਲਈ ਵਰਤ ਸਕਦੇ ਹਾਂ। ਧੰਨਵਾਦ।